ਸ਼ਰਮਾ ਜੀ, ਜਿਹੜੇ ਸਿਆਸੀ ਗੱਠਜੋੜ ਹੁੰਦੇ ਨੇ ਉਹਨਾਂ ਤੋਂ ਸ਼ੁਰੂਆਤ ਕਰਾਂਗੇ। ਸਿਆਸੀ ਗੱਠਜੋੜਾਂ ਦੀਆਂ ਕੁਛ ਨਾ ਕੁਛ ਨਾ ਸ਼ਰਤਾਂ ਹੁੰਦੀਆਂ, ਜਾਂ ਤਾਂ ਉਹ ਸਿਧਾਂਤਕ ਹੁੰਦੇ ਨੇ ਕਿ ਸਿਧਾਂਤ ਸਾਡਾ ਇੱਕ ਆਪਾਂ ਤਾਂ ਕਰ ਲੈਂਦੇ ਹਾਂ, ਜਾਂ ਫਿਰ ਉਹ 'ਚ ਕੋਈ ਬਾਰਗੇਨਿੰਗ ਹੁੰਦੀ ਹੈ, ਪਰ ਉਹਦੇ 'ਚ ਆਪੋ ਆਪਣੀਆਂ ਸਾਈਡਸ ਨੂੰ ਸੇਫ ਰੱਖਿਆ ਹੁੰਦਾ, ਆਪੋ ਆਪਣੀਆਂ ਜਿਹੜੀਆਂ ਸਥਿਤੀਆਂ ਉਹਨਾਂ ਨੂੰ ਸੁਰੱਖਿਅਤ ਰੱਖਿਆ ਹੁੰਦਾ ਤਾਂ ਜੋ ਭਵਿੱਖ ਦੇ ਵਿੱਚ ਵੀ ਜਿਹੜੇ ਹਿੱਤ ਨੇ ਉਹਨਾਂ ਦਾ ਟਕਰਾਅ ਨਾ ਹੋਵੇ। ਅਕਾਲੀ ਭਾਜਪਾ ਜਦੋਂ ਗੱਠਜੋੜ ਦੀ ਗੱਲ ਕਰਦੇ ਹਾਂ, ਉਦੋਂ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚੋਂ ਨਦਾਰਦ ਨਜ਼ਰ ਆਉਂਦੀਆਂ ਨੇ, ਸਿਧਾਂਤ ਵੀ ਕਿਉਂਕਿ ਇੱਥੇ ਹੋਰ ਆ ਉੱਥੇ ਤਾਂ ਹੋਰ ਹੈ। ਪਰ ਇੱਕ ਪਿੰਡਾਂ ਦੇ ਵਿੱਚ ਆਪਾਂ ਅਖਾਣ ਵਰਤਦੇ ਹੁੰਦੇ ਸੀ, ਇੱਕ ਤਾਂ ਸੀ ਕਮਲੀ ਉੱਤੋਂ ਪੈ ਗਈ ਸਿਵਿਆਂ ਦੇ ਰਾਹ, ਤੇ ਅਕਾਲੀ ਭਾਜਪਾ ਗੱਠਜੋੜ ਦੇ ਨਾਲ ਇਹ ਗੱਲ ਜਾ ਜੁੜਦੀ ਹੈ। ਕਹਿੰਦੇ ਹੁਣ ਅਕਾਲੀ ਦਲ ਬਾਦਲ ਭਾਜਪਾ ਦੇ ਨਾਲ ਗੱਠਜੋੜ ਕਰਨ ਦੇ ਲਈ ਮੁੜ ਤੋਂ ਚਾਰਜੋਈਆਂ ਕਰ ਰਹੇ।
ਪ੍ਰਵੀਨ ਜੀ, ਰਾਜਨੀਤਿਕ ਤੌਰ ਤੇ ਤੁਸੀਂ ਕੋਈ ਚਾਰਜੋਈਆਂ ਕਰੋ,
ਹੂੰ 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 ਇਹ ਗਲਤ ਨਹੀਂ,
ਪਰ ਉਸ ਨੂੰ ਉਸ ਨੂੰ ਧਰਮ ਦੇ ਪਰਦੇ 'ਚ ਲਪੇਟ ਕੇ ਪੇਸ਼ ਕਰੋ, ਇਹ ਗਲਤ।
ਹੂੰ ਹੂੰ
ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਹੁਣ ਤੱਕ ਮਤਲਬ ਇਸ ਗੱਲ ਨੂੰ ਇਹ ਪ੍ਰਚਾਰਦੇ ਰਹੇ ਕਿ ਜੀ ਅਕਾਲੀ ਭਾਜਪਾ ਗੱਠਜੋੜ ਹਿੰਦੂ ਸਿੱਖ ਏਕਤਾ ਦਾ ਗੱਠਜੋੜ ਹੈ।
ਹੂੰ
ਮਤਲਬ ਤੁਸੀਂ ਪੰਜਾਬ ਦੇ ਹਿੰਦੂ ਨੂੰ ਆਪੇ ਬੀਜੇਪੀ ਦੀ ਝੋਲੀ ਪਾ ਰਹੇ ਹੋ,
ਸਹੀ, ਬਿਲਕੁਲ ਸਹੀ ਕਿਹਾ ਤੁਸੀਂ।
ਆਪ ਇਹ ਗਰੰਟਡ ਕਹਿ ਰਹੇ ਹੋ ਕਿ ਜੀ ਹਿੰਦੂ ਉੱਧਰ ਤੇ ਸਿੱਖ ਸਾਡੇ ਨਾਲ, ਜਦੋਂ ਕਿ ਪੰਜਾਬ ਦਾ ਹਿੰਦੂ ਸਿੱਖ ਪਹਿਲਾਂ ਤੋਂ ਹੀ ਏਕਤਾ 'ਚ ਹੈ,
ਹੂੰ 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 ਹੂੰ
ਤੋਂ ਹੀ ਉਹ ਇੱਕਸਾਰ ਸੋਚਦਾ, ਇੱਕਸਾਰ ਤੁਰਦਾ, ਇਹ ਜਿਹਾ ਕੋਈ ਮਸਲਾ ਨਹੀਂਗਾ, ਠੀਕ ਹੈ ਨਾ।
ਹੂੰ
ਤੇ ਜਿੱਥੇ ਕਿਤੇ ਟਕਰਾਅ ਫਿਰ ਦੋਵੇਂ ਧਿਰਾਂ ਦੇ ਵਿੱਚ ਇੱਕ ਸੁਰ 'ਚ ਹੈ, ਉਸ ਦੇ ਨਾਲ ਪਾਰਟੀ ਵਾਲਾ ਕੋਈ ਪੱਧਰ ਵਾਲਾ ਮਸਲਾ ਨਹੀਂ ਹੈ।
ਹੂੰ ਹੂੰ
ਸੋ ਇਸ ਨੂੰ ਰਾਜਨੀਤਿਕ ਰੰਗਤ ਦੇਣ ਦੀ ਕੋਸ਼ਿਸ਼ ਹੁੰਦੀ ਰਹੀ, ਪਰ ਜਿਸ ਸਥਿਤੀ ਦੇ ਵਿੱਚ ਹੁਣ ਅਕਾਲੀ ਦਲ ਬਾਦਲ ਹੈ, ਉਸ ਅਕਾਲੀ ਦਲ ਬਾਦਲ ਨੇ ਮੁੜ ਕੇ ਇਹ ਗੱਲ ਤੋਰੀ, ਔਰ ਉਸ ਸਮੇਂ ਤੋਰੀ ਜਦੋਂ ਤੁਸੀਂ ਅਕਾਲ ਤਖਤ ਸਾਹਿਬ ਤੋਂ ਲੱਗੇ ਜੇ ਸੇਵਾ ਵੀ ਪੂਰੀ ਨਹੀਂ ਕੀਤੀ।
ਹੂੰ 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 ਹੂੰ
ਇਹ ਫਿਰ ਕਮਲੇ ਵਾਲਾ ਹੀ ਕੰਮ ਹੈ।
ਹੂੰ
ਤੁਸੀਂ ਇਹ ਦੇਖੋ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਉਸ ਸਮੇਂ ਅਕਾਲੀ ਦਲ ਬਾਦਲ ਧੜਾ ਇਸੇ ਗੱਲ ਤੇ ਜ਼ੋਰ ਅਜ਼ਮਾਇਸ਼ ਕਰਦਾ ਰਿਹਾ ਕਿ ਕਿਸੇ ਤਰ੍ਹਾਂ ਅਸੀਂ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਵਾਸੀਆਂ ਨੂੰ ਤਿੰਨ ਖੇਤੀ ਕਾਨੂੰਨ ਚੰਗੇ ਜਚਾ ਦਈਏ ਤਾਂ ਕਿ ਸਾਡੀ ਦਿੱਲੀ 'ਚ ਕੁਰਸੀ ਢਹਿੰਦੀ ਰਹੇ, ਸਾਡੇ ਕੋਲ ਮੰਤਰੀ ਵਾਲਾ ਕੁਰਸਾ ਕੁਰਸੀ ਬਚੀ ਰਹੇ ਤੇ ਤੋਮਰ ਦੀਆਂ ਚਿੱਠੀਆਂ ਲਿਆ ਲਿਆ ਦਿਖਾਉਂਦੇ ਰਹੇ।
ਹੂੰ ਹੂੰ ਸਮਝਾ ਦਈਏ ਲੋਕਾਂ ਨੂੰ, ਸਮਝ ਨਹੀਂ। ਹੂੰ
ਤੇ ਜੇ ਤੁਸੀਂ ਸਹੀ ਸੀ ਫਿਰ ਛੱਡਿਆ ਕਿਉਂ ਗੱਠਜੋੜ?
ਹੂੰ
ਫਿਰ ਬੈਠੇ ਰਹਿੰਦੇ, ਤੇ ਤੁਸੀਂ ਛੱਡ ਛੱਡਣਾ ਵੀ ਪਿਆ ਤੁਹਾਨੂੰ, ਤੁਸੀਂ ਛੱਡਤਾ।
ਜੀ।
ਉਹਦੇ ਬਾਵਜੂਦ ਵੀ ਤੁਸੀਂ ਉਹ ਜਿਹੀਆਂ ਕੋਸ਼ਿਸ਼ਾਂ ਕਰਦੇ ਨਜ਼ਰ ਆਉਂਦੇ ਨੇ ਕਿ ਕਿਸੇ ਤਰ੍ਹਾਂ ਹੱਥ ਪੱਲਾ ਪੈ ਜਾਵੇ।
ਹੂੰ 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 ਹੂੰ
ਬਾਈ ਤੋਂ ਚੌਵੀ ਤੱਕ ਆਉਂਦਿਆਂ ਆਉਂਦਿਆਂ ਤੁਸੀਂ ਇਹ ਢੰਡੋਰਾ ਪਿੱਟਣਾ ਸ਼ੁਰੂ ਕਰਤਾ, ਮਾਹੌਲ ਬਣਾਉਣਾ ਸ਼ੁਰੂ ਕਰਤਾ ਕਿ ਚੌਵੀ ਤੱਕ ਗੱਠਜੋੜ ਹੋ ਹੀ ਜਾਣਾ ਜੀ, ਗੱਲ ਨੇੜੇ ਚੱਲ ਗਈ ਜੀ, ਸੀਟਾਂ ਮੰਡ ਲਈਆਂ ਜੀ, ਸਾਰਾ ਕੁਝ।
ਹੂੰ ਹੂੰ
ਪਰ ਗੱਲ ਪ੍ਰਵਾਨ ਨਹੀਂ ਚੜੀ, ਉਹਨਾਂ ਨੇ ਅੱਡ ਲੜ ਕੇ ਦੇਖ ਲਿਆ, ਤੁਸੀਂ ਅੱਡ ਲੜ ਕੇ ਦੇਖ ਲਿਆ, ਉਹ ਫੇਰ ਵੀ ਵੋਟ ਵਧਾ ਕੇ ਤੇ ਤੁਹਾਡੀ ਵੋਟ ਘਟ ਗਈ।
ਹੂੰ ਹੂੰ
ਤੁਹਾਡੀ ਵੋਟ ਕੱਲੀ ਇਸ ਲਈ ਨਹੀਂ ਘਟੀ ਕਿ ਤੁਸੀਂ ਭਾਜਪਾ ਤੋਂ ਗੱਠਜੋੜ ਤੋੜ ਲਿਆ, ਤੁਹਾਡੀ ਵੋਟ ਇਸ ਲਈ ਘਟੀ ਕਿ ਤੁਸੀਂ ਪੜਾਅ ਦਰ ਪੜਾਅ ਪੰਜਾਬ ਦੇ ਮੁੱਦਿਆਂ ਨੂੰ, ਪੰਥਕ ਮੁੱਦਿਆਂ ਨੂੰ ਦਰਕਨਾਰ ਕੀਤਾ,
ਦਰਕਨਾਰ ਕੀਤਾ, ਬਿਲਕੁਲ ਸਹੀ।
ਤੁਸੀਂ ਆਪਣੇ ਸਿਧਾਂਤ ਤੋਂ ਮਨਫੀ ਹੋਏ, ਤੁਹਾਡੀ ਵੋਟ ਤਾਂ ਘਟੀ।
ਹੂੰ ਹੂੰ
ਉਸ ਨੂੰ ਵੀ ਇਹਨਾਂ ਨੇ ਅਜੇ ਵੀ ਪਹਿਚਾਨਣ ਦੀ ਕੋਸ਼ਿਸ਼ ਨਹੀਂ ਕੀਤੀ।
ਸੁਧਾਰ ਲਹਿਰ ਅੱਡ ਹੋਈ ਤੇ ਸੁਧਾਰ ਲਹਿਰ ਵਾਲੇ ਬੰਦੇ ਖੁੱਲ ਕੇ ਇਸ ਕੋਸ਼ਿਸ਼ ਲੱਗੇ ਰਹੇ ਕਿ ਕਿਸੇ ਤਰ੍ਹਾਂ ਭਾਜਪਾ ਨੂੰ ਮੁੜ ਕੇ ਹੱਥ ਅਸੀਂ ਪਾ ਲਈਏ, ਚਾਹੇ ਉਹ ਢੀਂਡਸਾ, ਚਾਹੇ ਉਹ ਚੰਦੂ ਮਾਜਰਾ, ਚਾਹੇ ਉਹ ਰਖੜਾ ਪਰਿਵਾਰ ਤੇ ਚਾਹੇ ਉਹ ਸਿਕੰਦਰ ਸਿੰਘ ਮਲੂਕਾ।
ਹੂੰ।
ਤੇ ਇੱਧਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਧੜਾ ਇਸ ਰੂਪ 'ਚ ਸਾਹਮਣੇ ਆਉਣ ਦੀ ਕੋਸ਼ਿਸ਼ ਕਰਨ ਲੱਗ ਪਿਆ ਕਿ ਲਓ ਜੀ, ਅਸੀਂ ਤਾਂ ਪੰਜਾਬ ਦੇ ਮੁੱਦਿਆਂ ਤੇ ਪਰਤ ਆਏ ਹਾਂ, ਅਸੀਂ ਤਾਂ ਪੰਜਾਬ ਦੇ ਸਿਧਾਂਤਾਂ ਤੇ ਪਰਤ ਆਏ ਹਾਂ। ਤਾਂ ਹੀ ਤੁਹਾਡੀ ਬਿਆਨ ਵਿੱਚੋਂ ਇਹ ਗੱਲ ਨਿਕਲੀ ਨਾ ਕਿ ਜੀ ਆਰਐਸਐਸ ਤਾਂ ਪੰਜਾਬ ਦੀਆਂ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦਾ, ਆਰਐਸਐਸ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ ਚਾਹੁੰਦਾ। ਇਹ ਸੁਖਬੀਰ ਬਾਦਲ ਦੇ ਸਪਸ਼ਟ ਬਿਆਨ ਆਉਣ ਲੱਗ ਪਏ।
ਹੂੰ ਹੂੰ ਹੂੰ।
ਤੇ ਇਹ ਸਭ ਦੇ ਦਰਮਿਆਨ ਜਦੋਂ ਸੁਧਾਰ ਲਹਿਰ ਵਾਲੇ ਸ਼ਿਕਾਇਤ ਲੱਗੀ ਅਕਾਲ ਤਖਤ ਤੇ, ਉਸ ਤੋਂ ਬਾਅਦ ਸੁਖਬੀਰ ਬਾਦਲ ਵਾਲੀ ਜੁੰਡਲੀ ਨੇ ਹੀ ਜਾਂ ਉਹਨਾਂ ਦੇ ਚਹੇਤਿਆਂ ਨੇ ਹੀ ਸੋਸ਼ਲ ਮੀਡੀਆ ਤੋਂ ਲੈ ਕੇ ਅਖਬਾਰਾਂ ਤੱਕ ਤੇ ਵੱਖੋ-ਵੱਖ ਮਾਧਿਅਮ ਤੇ ਇਹ ਪ੍ਰਚਾਰ ਸ਼ੁਰੂ ਕਰਤਾ ਕਿ ਜੀ ਜਥੇਦਾਰ ਤਾਂ ਆਰਐਸਐਸ ਦੇ ਦਬਾਅ ਹੇਠ ਨੇ, ਸਿੰਘ ਸਾਹਿਬ ਤਾਂ ਉਹਨਾਂ ਦੇ ਉਹਨਾਂ ਦੇ ਪ੍ਰੈਸ਼ਰ ਹੇਠ ਨੇ ਜੀ, ਇਹ ਤਾਂ ਉਹਨਾਂ ਦੀ ਬੋਲੀ ਬੋਲਦੇ ਨੇ।
ਹੂੰ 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 ਹੂੰ।
ਸੋ ਜੇਕਰ ਇਹ ਦਬਾਅ ਹੇਠ ਨੇ, ਜੇਕਰ ਸੁਧਾਰ ਲਹਿਰ ਵਾਲੇ ਉੱਧਰ ਜਾ ਰਹੇ ਨੇ, ਫਿਰ ਅੱਜ ਤੁਹਾਡੇ ਨਾਲ ਗੰਢ ਤੁੱਪ ਦੀਆਂ ਗੱਲਾਂ ਕਿਉਂ ਤੁਰ ਪਈ?
ਹੂੰ।
ਤੁਸੀਂ ਲੀਕ ਮਾਰ ਕੇ ਕਿਉਂ ਨਹੀਂ ਕਹਿੰਦੇ? ਸਿਕੰਦਰ ਸਿੰਘ ਮਲੂਕਾ ਲੋਕ ਸਭਾ ਚੋਣਾਂ ਦੇ ਸਮੇਂ ਪਾਲਾ ਡਿਸਾਈਡ ਨਹੀਂ ਕਰ ਸਕਿਆ ਖੁੱਲ ਕੇ ਕਿ ਮੈਂ ਕਿਹੜੇ ਪਾਲੇ ਚ ਤੁਲਾਂ, ਮੈਂ ਅਕਾਲੀ ਦਲ ਵਾਲੇ ਪਾਸੇ ਖੜਾਂ ਕਿ ਬੀਜੇਪੀ ਵਾਲੇ ਪਾਸੇ ਜਾਵਾਂ, ਪਰ ਆਪਣੇ ਨੂੰਹ ਪੁੱਤ ਨੂੰ ਬੀਜੇਪੀ 'ਚ ਭੇਜ ਕੇ ਉਹਨੇ ਦੱਸਤਾ ਕਿ ਮੈਂ ਬੀਜੇਪੀ ਦੇ ਨਾਲ ਆ, ਬਸ ਮੈਂ ਇਧਰੋਂ ਅਜੇ ਨਾਮ ਨਹੀਂ ਕਟਾਇਆ।
ਹੂੰ ਹੂੰ ਹੂੰ।
ਫਿਰ ਉਸ ਤੋਂ ਬਾਅਦ ਜਦੋਂ ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਜਾਣਾ ਸੀ, ਉਹ 'ਚ ਤਲਬ ਕਰਨ ਵਾਲਿਆਂ 'ਚ ਇਸ ਨੂੰ ਵੀ ਤਲਬ ਕੀਤਾ ਗਿਆ ਸੀ, ਸਿਕੰਦਰ ਸਿੰਘ ਮਲੂਕਾ ਨੂੰ।
ਹੂੰ।
ਜਨਾਬ ਉੱਥੇ ਤਾਂ ਨਹੀਂ ਅਜੇ ਤੱਕ ਪਹੁੰਚੇ,
ਹੂੰ।
ਵੱਖਰਾ ਆ ਕੇ ਸਮਾਂ ਮਿਲਣਾ ਜੀ, ਜਦੋਂ ਦੁਬਾਰਾ ਬੁਲਾਇਆ ਜਾਊਂਗਾ ਜੀ, ਅਜੇ ਨਹੀਂ ਮੈਂ ਜਾ ਸਕਿਆ, ਹੈ ਨਾ।
ਹੂੰ।
ਉੱਥੋਂ ਤਾਂ ਛੁੱਟੀ ਮੰਗ ਲਈ ਤੇ ਜਦੋਂ ਸੁਖਬੀਰ ਬਾਦਲ ਹੋਰੀ ਆਪਣੀ ਸੇਵਾ ਕਰ ਰਹੇ ਸੀ ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰੇ ਪਹੁੰਚ ਗਏ ਉਹਨਾਂ ਕੋਲ।
ਹੂੰ।
ਉੱਥੇ ਪਹੁੰਚ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਬੰਦ ਕਮਰਾ ਮੁਲਾਕਾਤ ਵੀ।
ਹੂੰ ਹੂੰ।
ਉਸ ਤੋਂ ਬਾਅਦ ਸ਼੍ਰੀ ਦਮਦਮਾ ਸਾਹਿਬ ਜਦੋਂ ਸੇਵਾ ਚੱਲ ਰਹੀ ਸੀਗੀ ਤਾਂ ਉੱਥੇ ਵੀ ਸੁਖਬੀਰ ਬਾਦਲ ਤੇ ਉਹਨਾਂ ਦੇ ਲੀਡਰਾਂ ਨੂੰ ਮੁਲਾਕਾਤ ਕਰਕੇ ਆਏ ਤੇ ਉਹ ਤੋਂ ਬਾਅਦ ਮੀਡੀਆ 'ਚ ਬਿਆਨ ਦਿੱਤਾ ਕਿ ਜੀ ਅਸੀਂ ਸਾਰੇ ਅਕਾਲੀਆਂ ਨੇ ਇਕੱਠੇ ਤਾਂ ਹੋਣਾ ਹੀ, ਅਸੀਂ ਇਕੱਠੇ ਹੋਵਾਂਗੇ, ਵੀਹ ਸੌ ਸਤਾਈ 'ਚ ਸਾਡੀ ਸਰਕਾਰ ਬਣ ਜਾਣੀ ਹੈ ਕਿਉਂਕਿ ਭਾਜਪਾ ਸਾਡੇ ਨਾਲ ਹੋਊਗੀ।
ਹੂੰ ਜੀ ਜੀ।
ਕੀ ਇਹ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਹੈ ਕਿ ਭਾਜਪਾ ਨਾਲ ਮਿਲ ਕੇ ਅਸੀਂ ਵੀਹ ਸੌ ਸਤਾਈ 'ਚ ਸਰਕਾਰ ਬਣਾਵਾਂਗੇ?
ਹੂੰ ਹੂੰ ਹੂੰ।
ਕੀ ਇਹ ਸੁਧਾਰ ਲਹਿਰ ਦਾ ਬਿਆਨ ਹੈ?
ਹੂੰ।
ਸਾਂਝਾ ਬਾਦਲ ਦਲ ਤੇ ਸੁਧਾਰ ਲਹਿਰ ਵਾਲਿਆਂ ਦਾ ਸਾਂਝਾ ਬਿਆਨ ਹੈ?
ਹੂੰ।
ਕੀ ਉਹ ਦੂਤ ਬਣ ਕੇ ਆਏ ਸੀ ਬੀਜੇਪੀ ਦੇ, ਕਿਉਂਕਿ ਘਰੇ ਉਹਨਾਂ ਦੇ ਬੀਜੇਪੀ ਹੈ?
ਹੂੰ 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 ਹੂੰ।
ਨੂੰਹ ਪੁੱਤ ਨੂੰ ਤਾਂ ਹੁਕਮ ਨਹੀਂ ਆਉਂਦੇ ਹੋਣੇ, ਬੀਜੇਪੀ ਦੇ ਹੁਕਮ ਤਾਂ ਮਲੂਕਾ ਨੂੰ ਹੀ ਆਉਂਦੇ ਹੋਣੇ, ਸਭ ਨੂੰ ਪਤਾ
ਹੂੰ।
ਤੁਸੀਂ ਹੋ। ਸੋ ਇਸ ਲਈ ਕੀ ਉਹਨਾਂ ਦੇ ਦੂਤ ਬਣ ਕੇ ਆਏ ਸੀ? ਮੈਂ ਕਹਿੰਦਾ ਕਿ ਜੇ ਉਹ ਸੁਨੇਹਾ ਲੈ ਕੇ ਵੀ ਆ ਗਏ
ਜੀ,
ਬਾਦਲ ਦਲ ਆਪਣੀ ਉਸ ਗੱਲ ਤੇ ਕਾਇਮ ਹੈ ਜਿਹੜੀ ਗੱਲ ਇਹ ਪਿਛਲੇ ਦਿਨਾਂ 'ਚ ਕਹਿ ਰਿਹਾ ਸੀਗਾ ਕਿ ਆਰਐਸਐਸ ਐਸਜੀਪੀਸੀ ਕੰਟਰੋਲ ਕਰਨਾ ਚਾਹੁੰਦੀ ਹੈ ਜੀ, ਧਾਰਮਿਕ ਸੰਸਥਾਵਾਂ ਸਿੱਖਾਂ ਦੀ ਖੋਹਣਾ ਚਾਹੁੰਦੀ ਹੈ ਜੀ, ਦਿੱਲੀ ਕਮੇਟੀ ਖੋਲੀ ਜੀ, ਹਰਿਆਣਾ ਖੋਲਿਆ ਜੀ, ਇਹ ਤਾਂ ਇਹਨਾਂ ਦੀ ਵਧੀਕੀ ਹੈ ਜੀ, ਇਹ ਤਾਂ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਦੇ ਨੇ। ਉਹ ਅਕਾਲੀ ਦਲ ਬਾਦਲ ਮਲੂਕੇ ਦੇ ਬਿਆਨ ਨੂੰ ਕੱਟ ਕਿਉਂ ਨਹੀਂ ਰਿਹਾ ਅਜੇ ਤੱਕ?
ਹੂੰ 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 ਹੂੰ।
ਗੱਲ ਗੱਲ ਤੇ ਚੰਦੂ ਮਾਜਰਾ, ਬੰਟੀ ਰੋਮਾਣਾ ਹੋਰੀ ਬਹਿ ਜਾਂਦੇ ਨੇ ਮਾਈਕਾਂ ਮੂਹਰੇ, ਹੁਣ ਕਿਉਂ ਨਹੀਂ ਬੈਠੇ?
ਹੂੰ।
ਕੋਈ ਗੱਲ ਨਹੀਂ, ਜਿਸ ਕਦੇ ਨਹੀਂ ਜਾਵਾਂ। ਅਜੇ ਅਕਾਲੀ ਦਲ ਮੁੜ ਸਰਜੀਤ ਹੋਇਆ ਨਹੀਂ,
ਹੂੰ
ਜੇ ਮੈਂਬਰਸ਼ਿਪ ਖੁੱਲਣੀ ਸੀ, ਜਿਹੜੇ ਲੋਕ ਆਉਣਾ ਚਾਹੁੰਦੇ ਸੀ ਉਹਨੂੰ ਐਚ ਐਸ ਫੂਲਕਾ ਵਰਗਾ ਬੰਦਾ ਵੀ ਦੁਬਾਰਾ ਸੋਚੂਗਾ ਮੈਨੂੰ ਲੱਗਦਾ ਇਸ ਤੋਂ ਬਾਅਦ।
ਹੂੰ ਹੂੰ ਜੀ ਜੀ।
ਲਈ ਜਿਹੜਾ ਪੰਜਾਬ ਦੇ ਵਿੱਚ ਇੱਕ ਦੁਬਾਰਾ ਗੱਲ ਚੱਲੀ ਸੀ ਕਿ ਹਾਂ ਅਕਾਲੀ ਦਲ ਆਪਣਾ ਦਲ ਆਪਾਂ ਉਹਦੇ ਨਾਲ ਜਾਈਏ, ਜੋ ਪਹਿਲਾਂ ਹੀ ਬੀਜੇਪੀ ਦੀ ਝੋਲੀ 'ਚ ਪਊਗਾ ਤੇ ਪੰਜਾਬ ਦੇ ਹੱਕ ਹਕੂਕ ਕਿੱਥੇ ਗਏ, ਪੰਜਾਬ ਦੇ ਮਸਲੇ ਕਿੱਥੇ ਗਏ, ਪੰਥਕ ਪਹਿਲੂ ਕਿੱਥੇ ਗਏ, ਸਿਧਾਂਤ ਕਿੱਥੇ ਗਏ ਅਕਾਲੀ ਦਲ ਵਾਲੇ?
ਹੂੰ
ਇਹਦੇ ਨਾਲ ਤੁਸੀਂ ਮੁੜ ਕੇ ਜੇ ਉੱਥੇ ਹੀ ਜਾਣਾ ਪੂਰੀ ਉਸ ਸਮੇਂ ਤੁਸੀਂ ਇਹ ਰਾਜਨੀਤਿਕ ਪੈਂਤੜੇਬਾਜ਼ੀਆਂ ਕਰ ਰਹੇ ਹੋ ਜਦੋਂ ਤੁਸੀਂ ਅਜੇ ਧਾਰਮਿਕ ਸਜ਼ਾ ਪੂਰੀ ਕਰਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਮਾਫੀ ਵੀ ਨਹੀਂ ਲਈ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਹੀ ਜਿਹੜੀ ਚਾਰਜ ਹੋਈ ਤੁਸੀਂ ਕਰਨੀ ਸੀ ਉਹ ਕਰ ਨਹੀਂ ਰਹੇ ਕਿ ਸੱਤ ਮੈਂਬਰੀ ਕਮੇਟੀ ਮੈਂਬਰਸ਼ਿਪ ਸ਼ੁਰੂ ਕਰੇ, ਸਾਡੀ ਵਰਕਿੰਗ ਕਮੇਟੀ ਅਸਤੀਫੇ ਪ੍ਰਵਾਨ ਕਰੇ, ਉਹ ਨਹੀਂ ਹੋ ਰਹੀ।
ਹੂੰ ਹੂੰ
ਪਰ ਆ ਗੱਠਜੋੜ ਦੀਆਂ ਗੱਲਾਂ ਤੇ ਦੂਜੀ ਸਿਵਿਆਂ ਦੇ ਰਾਹ ਨਹੀਂ, ਕਹਾਵਤ ਨਹੀਂ ਫਿੱਟ ਬੈਠਦੀ ਤਾਂ ਹੋਰ ਕੀ ਬੈਠਦੀ ਹੈ ਦੱਸ ਦਿਓ ਮੈਨੂੰ।
ਹੂੰ। ਅੱਜ ਤੱਕ ਨਾ ਇਹੀ ਪੜ੍ਹਦੇ ਰਹੇ ਹਾਂ ਵੀ ਅਕਾਲੀ ਦਲ ਨੇ ਭਾਜਪਾ ਨੂੰ ਜਦੋਂ ਸਮਰਥਨ ਦਿੱਤਾ ਸੀ ਤਾਂ ਉਹ ਬਿਨਾਂ ਸ਼ਰਤ ਸੀਗਾ, ਪਰ ਜਿੱਥੇ ਤੁਸੀਂ ਗੱਲ ਸ਼ੁਰੂ ਕੀਤੀ ਸੀ ਉੱਥੋਂ ਲੱਗਦਾ ਕਿ ਸ਼ਰਤਾਂ ਲੋਕਾਂ ਨੂੰ ਦੱਸਣ ਵਾਸਤੇ ਬਿਨਾਂ ਸ਼ਰਤ ਸੀਗਾ, ਪਰ ਸ਼ਰਤਾਂ ਅੰਦਰ ਖਾਤੇ ਸੀਗੀਆਂ, ਉਹ ਕੁਝ ਹੋਰ ਸੀਗੀਆਂ। ਜੀ ਹਾਂਜੀ।
ਨਹੀਂ, ਸੁਖਬੀਰ ਬਾਦਲ ਅਜੇ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ ਹੀ ਸੀ
ਹੂੰ
ਤੇ ਉਹਨਾਂ ਨੂੰ ਕੇਂਦਰ ਦੇ ਵਿੱਚ ਵਾਜਪਾਈ ਦੀ ਸਰਕਾਰ 'ਚ ਮੰਤਰੀ, ਰਾਜ ਮੰਤਰੀ ਦਾ ਅਹੁਦਾ ਮਿਲ ਗਿਆ ਸੀ।
ਹੂੰ
ਹੈਂ ਤੇ ਆ ਹਰਸਿਮਰਤ kaur ਨੂੰ ਕਿਵੇਂ ਮੰਤਰੀ ਮਿਲਦਾ ਰਿਹਾ ਸਾਰਿਆਂ ਨੂੰ ਪਤਾ,
ਸਾਰਿਆਂ ਨੂੰ ਪਤਾ, ਬਿਲਕੁਲ ਸਹੀ ਹੈ ਜੀ।
badal ਕਿਵੇਂ ਉੱਥੇ ਗੋਡੇ ਲਾਉਂਦੇ ਰਹੇ ਨੇ ਜਾ ਕੇ।
ਹੂੰ ਹੂੰ ਹੂੰ
ਸੋ ਇਸ ਲਈ ਇਹ ਸਿਰਫ ਤੇ ਸਿਰਫ ਸਮਝੌਤਾ ਸੀ ਇਹਨਾਂ ਦਾ ਆਪਣਾ ਨਿੱਜ ਲਈ ਤੇ ਭੱਠੀ ਝੋਕਤਾ ਪੰਜਾਬ।
ਹੂੰ ਹੂੰ ਜੀ।